ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਰਾਮੂਵਾਲੀਆ ਨੇ ਕਿਹਾ ਕਿ ਉਹ ਰਾਜਾ ਵੜਿੰਗ ਨੂੰ ਆਪਣਾ ਸਮਰਥਨ ਦਿੰਦੇ ਹਨ, ਜੋ ਕਿ ਸੂਬੇ ਦੇ ਨਾਲ ਸੰਬੰਧਿਤ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਸਮਰਥਨ ਦਿੰਦੇ ਹਨ। ਉਹਨਾਂ ਨੇ ਮੋਦੀ ਸਰਕਾਰ ਤੇ ਕਿਸਾਨ ਵਿਰੋਧੀ ਹੋਣ ਦਾ ਵੀ ਦੋਸ਼ ਲਾਇਆ। ਰਾਮੂਵਾਲੀਆ ਨੇ ਦੋਸ਼ ਲਾਇਆ ਕਿ ਕਿਸੇ ਵੀ ਸਿਆਸੀ ਪਾਰਟੀ ਨੇ ਆਪਣੇ ਚੋਣ ਮਨੋਰਥ ਪੱਤਰ ਵਿੱਚ ਟਰੈਵਲ ਏਜੰਟਾਂ ਦਾ ਜ਼ਿਕਰ ਨਹੀਂ ਕੀਤਾ, ਜਿਨ੍ਹਾਂ ਦੀ ਧੋਖਾਧੜੀ ਕਾਰਨ ਪੰਜਾਬ ਦੇ ਕਈ ਨੌਜਵਾਨ ਆਪਣੀ ਜਾਨ ਗੁਆ ਚੁੱਕੇ ਹਨ, ਜਿਸ ਨੂੰ ਉਹਨਾਂ ਨੇ ਕਾਂਗਰਸ ਦੇ ਚੋਣ ਮਨੋਰਥ ਪੱਤਰ ਵਿੱਚ ਸ਼ਾਮਲ ਕਰਨਗੇ। ਉਹਨਾਂ ਨੇ ਰਵਨੀਤ ਬਿੱਟੂ ਨੂੰ ਵੀ ਕਾਂਗਰਸ ਦੇ ਰੂਪ ਵਿੱਚ ਆਪਣੇ ਨਾਨਕੇ ਘਰ ਦੇ ਖਿਲਾਫ ਨਾ ਬੋਲਣ ਦੀ ਸਲਾਹ ਦਿੱਤੀ ਹੈ ਅਤੇ ਕਿਹਾ ਕਿ ਜੇਕਰ ਉਹ ਲੰਬੇ ਸਮੇਂ ਤੱਕ ਸਹੁਰਿਆਂ ਨਾਲ ਨਹੀਂ ਮਿਲਦੇ ਤਾਂ ਉਹਨਾਂ ਦੇ ਨਾਨਕਾ ਪਰਿਵਾਰ ਮੈਂਬਰ ਵੀ ਫਾਇਦੇਮੰਦ ਹਨ।
ਇਹ ਸੱਤ ਬੰਦੇ ਐ, ਸੱਤਾਂ ਦੇ ਪੁੱਤਾਂ ਤੋਂ, ਮਾਵਾਂ ਤੋਂ, ਪਿਓ ਤੋਂ ਸੱਤਰ ਸੱਤਰ ਲੱਖ ਰੁਪਈਆ, ਦਸ ਦਸ ਲੱਖ ਰੁਪਈਆ ਲੈ ਕੇ ਸੱਤਰ ਲੱਖ ਰੁਪਈਆ ਲੈ ਲਿਆ ਬੰਗੇ ਦੇ ਟਰੈਵਲ ਏਜੰਟ ਨੇ, ਤੇ ਨਾਲੇ ਲਿਜਾ ਕੇ ਬੰਦੇ ਕਤਲ ਕਰਤੇ ਤੁਰਕੀ 'ਚ, ਤੁਰਕੀ 'ਚ ਕਤਲ ਕਰਤੇ। ਉਹ ਧੱਕੇ ਖਾਂਦਿਆਂ ਨੂੰ ਅੱਜ ਕਿੰਨਾ ਚਿਰ ਹੋ ਗਿਆ, ਕੋਈ ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ। ਭਗਵੰਤ ਮਾਨ ਜੀ ਨੂੰ ਵੀ ਹੱਥ ਹੱਥ ਬੰਨੇ, ਉਸ ਏਜੰਟ ਨੂੰ ਹੱਥ ਹੀ ਨਹੀਂ ਪਾਉਂਦੇ, ਜਿਵੇਂ ਬੱਕਰੀ ਦੁੱਧ ਦੇਣੋਂ ਹਟ ਜੂਗੀ ਜੇ ਹੱਥ ਪਾ ਲਿਆ। ਫਿੱਟੇ ਮੂੰਹ ਹੈ। ਕਿਸੇ ਸਿਆਸੀ ਪਾਰਟੀ ਨੇ ਇੱਕ ਨੇ ਵੀ ਆਹ ਮੁੱਦਾ ਨਹੀਂ ਚੁੱਕਿਆ ਤੇ ਮੈਨੂੰ ਟੀਚਰਾਂ ਕਰਦੇ ਆ, ਇਹਨੂੰ ਆਉਂਦਾ ਹੀ ਇਹ ਹੈ। ਲਿਖ ਲਓ, ਬਾਰਾਂ ਲੱਖ ਬੰਦਾ ਪਿਛਲੇ ਤੀਹ ਸਾਲ 'ਚ ਏਜੰਟਾਂ ਨੇ ਅੱਧ ਮਰਿਆ ਕਰਤਾ, ਅੱਧ ਮਰਿਆ।
ਰਾਮੂਵਾਲੀਆ ਸਾਹਿਬ, ਲੱਗਦਾ ਨਹੀਂ ਇਹ ਮੁੱਦਾ ਹੋਣਾ ਚਾਹੀਦਾ, ਮੈਨੀਫੈਸਟੋ ਦਾ ਹਿੱਸਾ ਹੋਣਾ ਚਾਹੀਦਾ?
ਹੋਣਾ ਚਾਹੀਦਾ। ਜੇ ਕਿ ਜੇ ਨਹੀਂ ਕਾਂਗਰਸ 'ਚ ਮੈਂ ਪਾਉਂਗਾ, ਫਿਰ ਮੈਂ ਤਾਂ ਪਾਉਂਗਾ, ਮੈਂ ਤਾਂ ਉੱਪਰ ਵੀ ਗੱਲ ਕਰੂੰਗਾ। ਪਰ ਮੈਂ ਤੁਹਾਨੂੰ ਪੁੱਛਦਾ, ਮੈਨੂੰ ਦੱਸ ਤਾਂ ਦਿਓ। ਚਲੋ ਹੋਰ ਛੱਡੋ, ਅਸੀਂ ਇਹਦੇ ਮੁੰਡਾ ਸੁਰਗਵਾਸ ਹੋ ਗਿਆ ਪਾਤਰ, ਮੈਂ ਉਹਦੇ ਭੋਗ ਤੇ ਆਇਆ ਸੀ। ਮੈਂ ਲੇਖਕਾਂ ਨੂੰ ਪੁੱਛਿਆ, ਮੈਂ ਤੁਹਾਨੂੰ ਤੁਹਾਡੇ ਪੈਰਾਂ 'ਚ ਸਿਰ ਰੱਖ ਕੇ ਕਹਿੰਦਾ, ਮੈਂ ਲੇਖਕਾਂ ਨੂੰ ਪੁੱਛਿਆ, ਉਹ ਭਾਈ ਕਵਿਤਾ ਲਿਖ ਦਿੰਦੇ ਆ, ਤੂੰ ਆਈ ਮਿਲਣ ਜਿੱਥੇ ਤੂੰ ਖੜੀ ਸੀ, ਉਸ ਪੈੜ ਦੀ ਖੁਸ਼ਬੂ ਮੇਰੇ ਨੱਕ ਨੂੰ ਅਸਮਾਨ ਤੱਕ ਸੁਗੰਧੀ ਦੇ ਗਈ। ਆ ਜਿਹੜੇ ਰੋਂਦੇ ਆ ਟਰੈਵਲ ਏਜੰਟਾਂ ਦੇ ਪੱਟੇ, ਇਹਨਾਂ ਦੀ ਕੀ ਕੂਕ ਨਹੀਂ ਸੁਣਦੇ? ਇੱਕ ਲੇਖਕ ਭਾਲ ਦਿਓ, ਇੱਕ ਕਵੀ ਜਿਹਨੇ ਕਦੇ ਲੁੱਟੇ ਗਏ, ਤੁਹਾਨੂੰ ਪਤਾ ਹੀ ਨਹੀਂ। ਮੈਂ ਜਲੰਧਰ ਇੱਕ ਬੰਦੇ ਦਾ ਨਾਮ ਵੀ ਲੈ ਸਕਦਾ, ਉਹ ਲੈਂਦਾ ਨਹੀਂ। ਇਹ ਜਲੰਧਰ ਇੱਕ ਟਰੈਵਲ ਏਜੰਟ ਹੈ, ਉਹਨੇ ਪਾਰਟੀ ਕੀਤੀ, ਪੰਜਾਹ ਟਰੈਵਲ ਏਜੰਟ ਹੋਰ ਆਏ, ਉਹ ਨਾਲ ਦੇ ਕਹਿੰਦੇ, ਕਹਿੰਦਾ ਸ਼ੁਗਲ ਮੇਲਾ ਤਾਂ ਨਹੀਂ ਕਰਨਾ, ਵਿਸਕੀ ਵੁਸਕੀ ਪੀਤੀ ਸੀ, ਮੈਂ ਨਾਂ ਲੈ ਦੂੰਗਾ, ਇਕੱਲਿਆਂ ਨੂੰ ਦੱਸ ਦੂੰ, ਵਿਸਕੀ ਵੁਸਕੀ ਪੀਤੀ ਸੀ। ਉਹ ਕਹਿੰਦਾ ਕਰ ਲੈਂਦੇ ਸ਼ੁਗਲ ਮੇਲਾ। ਕਹਿੰਦਾ ਉਹ ਸਾਹਮਣੇ ਕੋਠੜੀ 'ਚ ਹੈ, ਉਹਦੇ 'ਚ ਚਾਰ ਹਿੰਦੂਆਂ ਦੀਆਂ ਤੇ ਪੰਜ ਜੱਟਾਂ ਦੀਆਂ ਕੁੜੀਆਂ ਬਾਹਰ ਜਾਣ ਨੂੰ ਰੱਖੀਆਂ, ਦੋ ਦੋ ਫੜ ਲਿਆਓ। ਆਹ ਤੁਹਾਡੇ ਪੰਜਾਬ ਦਾ ਹਾਲ ਹੈ। ਕਿੱਥੇ ਆ ਮੁੱਖ ਮੰਤਰੀ, ਕਿੱਥੇ ਆ ਐਮ ਐਲ ਏ, ਐਮ ਪੀ? ਮੈਂ ਆਪਦੀਆਂ ਲੜਾਈਆਂ ਲੜੀਆਂ ਜ਼ਿੰਦਗੀ 'ਚ ਔਰ ਹਜ਼ਾਰਾਂ ਬੰਦੇ ਮੈਂ ਰੁਲੇ ਰੁਲਦੇ, ਕੋਈ ਇੱਕ ਬੰਦਾ ਹੈ ਪੰਜਾਬ ਦਾ? ਮੈਂ ਪੰਜ ਸੌ ਚੌਦਾਂ ਮੁੰਡੇ ਪੰਜਾਬ ਦੇ ਵਿੱਚੋਂ ਲਿਜਾ ਕੇ ਦਿੱਲੀ 'ਚ ਭਰਤੀ ਕਰਾਏ ਪੁਲਿਸ 'ਚ। ਆਹ ਮੇਰਾ ਪੈਨ ਹੈ, ਜੇ ਨਾ ਹੋਣ ਤਾਂ ਸਿਰ ਵੱਢ ਦੇਣਾ।
ਰਾਮੂਵਾਲੀਆ ਸਾਹਿਬ, ਤੁਸੀਂ ਅਕਾਲੀ ਦਲ 'ਚ ਵੀ ਮਰਜ ਹੋਏ ਸੀਗੇ ਜਦੋਂ ਮਨਪ੍ਰੀਤ ਇਆਲੀ ਜੀ ਨੇ ਇੱਕ ਰੈਲੀ ਕੀਤੀ, ਬਹੁਤਾ ਫਰਕ ਨਹੀਂ ਪਿਆ ਸੀ ਅਕਾਲੀ ਦਲ ਨੂੰ ਤੁਹਾਡੇ ਮਰਜ ਹੋਣ ਤੋਂ ਬਾਅਦ।
ਹਾਂ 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 ਹਾਂ
ਤੁਹਾਨੂੰ ਲੱਗਦਾ ਕਿ ਹੁਣ ਤੁਸੀਂ ਕਾਂਗਰਸ ਨਾਲ ਜੁੜਿਆ, ਕਾਂਗਰਸ ਨੂੰ ਕੋਈ ਫਰਕ ਪਊਗਾ ਇੱਥੇ ਪੰਜਾਬ 'ਚ?
ਦੇਖੋ ਜੀ, ਮੈਂ ਇਹ ਤਾਂ ਤੁਸੀਂ ਕਹਿੰਦੇ ਨਹੀਂ ਪਿਆ। ਮੈਨੂੰ ਬਾਦਲ ਨੇ ਅਜਨਾਲਾ ਅੱਡੇ ਤੇ ਤੇ ਦਰਬਾਰ ਸਾਹਿਬ ਜਾ ਕੇ ਕਿਹਾ ਸੀ, ਤੇਰੇ ਕਰਕੇ ਸੋਲਾਂ ਜਿੱਤੇ ਹੈ।
ਦਰਬਾਰ ਸਾਹਿਬ।
ਉਹਨੇ ਤਾਂ ਸੀਟਾਂ ਵੀ ਗਿਣਤੀਆਂ ਸੀ।
ਪ੍ਰੈਸ ਦੇ ਵਿੱਚ ਸੁਖਬੀਰ ਬਾਦਲ ਸਾਫ਼ ਕਹਿ ਵੀ
ਇਸ ਲਈ ਫਰਕ ਪੈਂਦਾ ਹੈ। ਸਾਡੇ ਆਉਣ ਨਾਲ ਕੱਲ੍ਹ ਤੋਂ ਹੀ ਫਰਕ ਸ਼ੁਰੂ ਹੋ ਜਾਊਗਾ, ਹੋ ਚੁੱਕਾ ਹੈ, ਪਵੇਗਾ।
ਰਾਮੂਵਾਲੀਆ ਸਾਹਿਬ, ਇੱਕ ਕੱਲ ਅਮਿਤ ਸ਼ਾਹ ਜੀ ਆਏ ਸੀ, ਉਹ ਕਹਿ ਰਹੇ ਸੀ ਕਿ ਪੰਜਾਬ ਜਿਹੜਾ ਨਸ਼ੇ ਦੀ ਦਲਦਲ 'ਚ ਫਸਦਾ ਜਾ ਰਿਹਾ। ਉਹ ਕਹਿੰਦੇ ਵੀ ਜਿਹੜਾ ਮੋਦੀ ਥ੍ਰੀ ਹੋਊਗਾ, ਵੀ ਜਿਹੜਾ ਪੰਜ ਸਾਲ ਲਈ ਅਗਲੀ ਸਰਕਾਰ ਚੁਣੀ ਜਾਊਗੀ, ਅਸੀਂ ਪੰਜਾਬ 'ਚ ਨਸ਼ਾ ਜੜ ਤੋਂ ਖਤਮ ਕਰ ਦਿਆਂਗੇ। ਕਿੱਦਾਂ ਦੇਖਦੇ ਹੋ?
ਤੇ ਕੇਂਦਰ 'ਚ ਦਸ ਸਾਲ ਹੋ ਗਏ ਬੈਠਿਆਂ ਨੂੰ, ਕਿਸੇ ਨੇ ਛਿੱਕ ਮਾਰਤੀ ਦਸਾਂ ਸਾਲਾਂ 'ਚ? ਆਹ ਪਿਆ ਕਾਗਜ਼। ਜੇ ਕੇਂਦਰ ਨੇ ਇੱਕ ਵੀ ਪ੍ਰੋਗਰਾਮ ਪੰਜਾਬ 'ਚੋਂ ਨਸ਼ਾ ਖਤਮ ਕਰਨ ਲਈ ਉਲੀਕਿਆ ਤਾਂ ਦੱਸ ਦਿਓ। ਜਿਹੜਾ ਦਸ ਸਾਲ ਨਹੀਂ ਕੀਤਾ, ਜਿਹੜਾ ਲਾਹੌਰ ਬੁੱਧੂ, ਪਿਸ਼ੌਰ ਬੁੱਧੂ, ਜਿਹੜਾ ਦਸ ਸਾਲ ਦਿੱਲੀ ਨਹੀਂ ਕੀਤਾ, ਇੱਥੇ ਕਿੱਥੋਂ ਕਰ ਦੇਣਗੇ?
ਗੁਜਰਾਤ ਦੇ ਵਿੱਚ ਸਰੇਆਮ ਨਸ਼ਾ ਬੰਦਰਗਾਹ ਤੇ ਵਿਕ ਰਿਹਾ।
ਰਾਮੂਵਾਲੀਆ ਸਾਹਿਬ, ਬੀਜੇਪੀ ਕਹਿੰਦੀ ਆ ਵੀ ਅਸੀਂ ਭਾਈਚਾਰਕ ਸਾਂਝ ਨੂੰ ਵਧਾਉਂਦੇ ਆ। ਜਿੱਥੇ ਅਸੀਂ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਕੀਤਾ, ਮੰਦਿਰ ਬਣਾਇਆ, ਉੱਥੇ ਅਸੀਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ, ਛੋਟੇ ਸਾਹਿਬਜ਼ਾਦੇ ਨੂੰ ਯਾਦ ਕਰਦੇ ਹੋਏ ਵੀਰ ਬਾਲ ਦਿਵਸ ਮਨਾਇਆ ਤੇ ਹੋਰ ਅਜਿਹੀਆਂ ਕਈ ਪ੍ਰਾਪਤੀਆਂ ਕੀਤੀ। ਸਰ, ਸਾਰਾ ਭਾਈਚਾਰਾ ਸਾਡੇ ਨਾਲ ਆ।
ਮੈਂ ਤਾਂ ਤੁਹਾਨੂੰ ਬਾਹਲੀਆਂ ਗੱਲਾਂ ਕੀਤੀਆਂ ਨੇ, ਮੈਂ ਤੁਹਾਨੂੰ ਆਹ ਗੱਲ ਇੱਕ ਦੱਸਤੀ ਹੈ ਬਈ ਜਿਹੜੇ ਲੁੱਟ ਦਾ ਕਿਸ ਕੰਮ ਚੱਲਦੇ ਹੈ ਤੇ ਪੰਜਾਬ ਨਾਲ ਇਹਦੇ ਮਸਲੇ ਪਾਣੀਆਂ ਦੇ ਤੇ ਹੋਰ ਹੈ, ਤੇ ਇੱਥੋਂ ਦੇ ਲੋਕਾਂ ਨੂੰ ਖੱਜਲ ਖੁਆਰੀ ਦੁਨੀਆ 'ਚ ਹੁੰਦੀ ਹੈ, ਉਹਦੇ ਬਾਰੇ ਕੋਈ ਚਾਰ ਸ਼ਬਦਾਂ ਦਾ ਕਾਗਜ਼ ਹੈ ਉਹਨਾਂ ਕੋਲੇ? ਮੈਂ ਤਾਂ ਇੰਨਾ ਲਿਖ ਕੇ ਲਿਆ। ਕਮਿਟਮੈਂਟ ਹੈ ਨਹੀਂ। ਤੁਰੇ ਜਾਂਦੇ ਕਈ ਵਾਰੀ ਸੌਕਣ ਨੂੰ ਵੀ ਸੌਕਣ ਕਹਿ ਦਿੰਦੀ ਹੈ, ਚੱਲ ਬੁੱਢ ਸੁਹਾਗਣ ਹੋਵੇਂ, ਪਰੇ ਜਾ ਕੇ ਕਹਿੰਦੀ ਹੈ ਬੇਸ਼ੱਕ ਦੀ ਸਾਰੇ ਮਰ ਜਾਣ। ਐਵੇਂ ਹੀ ਹੁੰਦਾ ਹੈ ਸਭ ਕੁਛ ਐਵੇਂ।
ਰਾਮੂਵਾਲੀਆ ਸਾਹਿਬ, ਬਿੱਟੂ ਜੀ ਨੇ ਕਿਹਾ ਕੋਈ ਕੈਪੇਬਲ ਕਾਂਗਰਸੀ ਲੁਧਿਆਣੇ ਤੋਂ ਨਹੀਂ ਮਿਲਿਆ ਜਿਹੜਾ ਬਾਹਰੋਂ ਲਿਆ ਕੇ ਇੱਥੇ ਇਲੈਕਸ਼ਨ ਲੜਾਤਾ।
ਤੇ ਇਹ ਇਹ ਇਹਨਾਂ ਨੇ ਆਪ ਨਹੀਂ ਲੜਾਏ ਵੀਹ ਥਾਂ ਤੇ, ਇਹਨਾਂ ਨੇ ਯੂਪੀ 'ਚ ਲੜਾਏ ਹੋਏ ਹੈ, ਇਹਨਾਂ ਨੇ ਮੱਧ ਪ੍ਰਦੇਸ਼ 'ਚ ਲੜਾਏ ਹੈ, ਇਹ ਨਹੀਂ ਲੜਾਉਂਦੇ ਜਦੋਂ। ਇਸ ਕਰਕੇ ਲੁਧਿਆਣਾ ਚੀਜ਼ ਵੱਡੀ ਹੈ, ਇਸ ਲਈ ਸਭ ਤੋਂ ਯੋਗ ਬੰਦਾ ਲਿਆਂਦਾ।
ਮਤਲਬ ਕਹਿੰਦੇ ਹੋ ਕਿ ਉਹ ਬਾਕੀ ਜਿਹੜੇ ਲੁਧਿਆਣੇ ਸੀ ਉਹ ਯੋਗ ਨਹੀਂ ਸੀ, ਤੁਹਾਡਾ ਕਹਿਣ ਦਾ ਇਹ ਮਤਲਬ ਹੈ?
ਬਈ ਸੁਣੋ, ਜੇ ਕੋਈ ਨਹੀਂ, ਮੈਂ ਕਹਿੰਦਾ ਇਹ ਸਾਰਿਆਂ ਤੋਂ
ਸਭ ਤੋਂ ਯੋਗ ਦਾ ਤਾਂ ਇਹੀ ਮਤਲਬ ਹੋਇਆ ਨਾ।
ਸੁਪਰੀਮ।
ਲੁਧਿਆਣੇ ਦੇ ਯੋਗ ਲੋਕਾਂ ਨੇ ਕਿਹਾ ਰਾਜੇ ਨੂੰ ਲਿਆਓ।
ਇਹ ਲੁਧਿਆਣੇ ਦੇ ਯੋਗ ਲੋਕਾਂ ਦੀ ਮੰਗ ਸੀ।
ਰਾਮੂਵਾਲੀਆ ਸਾਹਿਬ, ਅਹ, ਇਹ ਕੀ ਕਾਰਨ ਹੈ, ਪਹਿਲਾਂ ਅਕਾਲੀ ਦਲ ਚ ਰਹੇ, ਫਿਰ ਆਪਣੀ ਪਾਰਟੀ ਬਣਾਈ, ਫਿਰ ਸਮਾਜਵਾਦੀ ਪਾਰਟੀ ਚਲੇ ਗਏ, ਫਿਰ ਤੁਸੀਂ ਵਾਪਸ ਆ ਗਏ?
ਅੱਗੇ ਇਹਦਾ ਇੱਕ ਇਉਂ ਕਰੋ, ਇਹ ਵੀ ਰਿਕਾਰਡ ਸਿੱਧ ਕਰ ਲਓ, ਮਾਵਾਂ ਪੁੱਤ ਜਨਮ ਦੀਆਂ, ਕੋਈ ਰਾਮੂਵਾਲੀਏ ਵਰਗਾ ਵਿਰਲਾ। ਮੈਂ ਹੀ ਹੈ ਜਿਹੜਾ ਕਿਸੇ ਪਾਰਟੀ 'ਚ ਨਹੀਂ ਜਾਂਦਾ ਤੇ ਲਾੜੇ ਦੇ ਨਾਲ ਸਰਵਾਲਾ ਬਣ ਕੇ ਬੈਠਾ ਹੁੰਦਾ।
ਨਹੀਂ ਹੁਣ
ਨਾ ਲਵੋ ਕਿਹੜੀ ਪਾਰਟੀ ਦੀ ਹੈ।
ਰਾਮੂਵਾਲੀਆ ਸਾਹਿਬ, ਖਾਸੀਅਤ ਹੈ।
ਅੜ ਕੇ ਜੋ ਐ ਨਾ ਕਾਹਲੀ ਕਰੋ, ਕਾਹਲੀ ਨਾ ਕਰੋ, ਤੁਸੀਂ ਮਾਲਕ ਐ, ਮੈਨੂੰ ਵੀ ਬੋਲਣ ਦਿਓ, ਐ ਨਾ ਕਰੋ। ਮੈਨੂੰ ਇੱਕ ਦੱਸੋ, ਮੈਂ ਕਦੇ ਕਾਂਗਰਸੀ ਬਣਿਆ? ਕੱਢੋ ਕਾਗਜ਼, ਲੈ ਕਿਰਪਾਨ ਵੀ ਲਿਆਓ ਸਿਰ ਲਾਉਣ ਨੂੰ।
ਜੇ ਯੂਪੀ ਜਾ ਕੇ ਤੁਸੀਂ
ਅੜ ਕੇ ਜੋ ਅੜ ਕੇ ਜੋ ਬਾਈ ਜੀ, ਨਾ ਕਾਹਲੀ ਕਰੋ। ਮੈਂ ਕਦੇ ਮੈਂ ਮੈਂ ਕਦੇ ਕਮਿ
ਇਹ ਕਹਿ ਸਕਦੇ ਹਾਂ ਕਿ ਬਲਵੰਤ ਸਿੰਘ ਰਾਮੂਵਾਲੀਆ ਕਿੰਗ ਮੇਕਰ ਨੇ ਔਰ ਹਮੇਸ਼ਾ ਜਿਸ ਦੇ ਨਾਲ ਖੜਦੇ ਨੇ ਉਹਨੂੰ ਬਹੁਮਤ ਮਿਲਦਾ।
ਮੈਂ ਕਹਿ ਸਕਦਾ, ਮੈਂ ਕਹਿ ਸਕਦਾ, ਪਰ ਆਹ ਗੱਲ, ਧੰਨਵਾਦ। ਮੈਂ ਲੋ ਕਦੇ ਕਾਂਗਰਸੀ ਨਹੀਂ ਬਣਿਆ, ਮੈਂ ਸੀਪੀਆਈ ਨਹੀਂ ਬਣਿਆ, ਆ ਬੈਠੇ ਆ, ਮੈਂ ਸੀਪੀਐਮ ਨਹੀਂ ਬਣਿਆ, ਮੈਂ ਧਿਆਨ ਦਿਓ, ਬੀਜੇਪੀ ਨਹੀਂ ਬਣਿਆ, ਮੈਂ ਸਮਾਜਵਾਦੀ ਨਹੀਂ ਬਣਿਆ। ਮੈਂ ਤੁਹਾਨੂੰ ਕੀ ਪਤਾ ਹੈ?
ਤੁਸੀਂ ਅਕਾਲੀ ਦਲ ਰਹੇ ਹੋ।
ਅਕਾਲੀ ਤਾਂ ਛੱਡੇ ਨੂੰ ਬਾਰਾਂ ਛੱਡਤਾ, ਉਹ ਪਹਿਲਾਂ ਵੀ ਛੱਡਤਾ ਸੀ। ਤੇ ਜਿਹੜੇ ਕਿਉਂ ਕਰੋ ਹੁਣ ਬੈਟਰੀ ਮਾਰਿਆ ਸਾਰੇ ਪੰਜਾਬ 'ਚ ਅਕਾਲੀ ਨਹੀਂ ਸੀ ਆਉਂਦਾ, ਮੇਰਾ ਇਕੱਲੇ ਦਾ ਕਸੂਰ ਹੈ? ਭਾਲ ਦਿਓ।
ਨਹੀਂ ਨਹੀਂ ਮੈਂ
ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ?
ਇੱਕ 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 ਸੀ ਸੁਣੀ, ਇੱਕ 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 ਸੁਣਿਓ, ਸੁਣਿਓ, ਮੇਰੀ ਗੱਲ ਸੁਣਿਓ।
ਪੰਜਾਬ 'ਚ ਰਿਵਾਈਵ ਕਰ ਸਕਦਾ ਅਕਾਲੀ ਦਲ ਦੁਬਾਰਾ?
ਮੇਰੇ
ਉਹ ਪਹਿਲਾਂ ਮੇਰੀ ਬੇਨਤੀ ਸੁਣਿਓ।
ਅੱਗੇ ਹੋਰ ਵੀ ਟਰੈਵਲ ਕਰਨਾ ਹੈ।
ਇੱਕ ਟੀਲਾ ਜਿਹਾ ਸੀਗਾ, ਉਹਨੂੰ ਕਹਿੰਦੇ ਉਹ ਤੂੰ ਸਰਪੰਚ ਕਿਵੇਂ ਜਿੱਤ ਗਿਆ? ਉਹ ਐਂ ਝਾਕਦਾ ਸੀਗਾ, ਕਹਿੰਦਾ ਪਿਓ ਦਾ ਪੁੱਤਾ। ਫਿਰ ਉਦੋਂ ਸਿੱਧਾ ਝਾਕ ਪਿਆ, ਕਹਿੰਦਾ ਪਿੰਡ ਵਾਲਿਆਂ ਨੂੰ ਪੁੱਛ ਲਓ ਜਿਨ੍ਹਾਂ ਨੇ ਮੈਨੂੰ ਬਣਾਇਆ। ਭਾਈ ਦੇਸ਼ ਨੂੰ ਪੁੱਛ ਲਓ ਜਿਹੜੇ ਮੈਨੂੰ ਚੱਕ ਚੱਕ ਕੇ ਪ੍ਰਧਾਨ ਮੰਤਰੀ ਤੋਂ ਦੂਜੇ ਨੰਬਰ ਤੇ ਸਹੁੰ ਚੁਕਾਉਂਦੇ ਆ। ਹੈ ਨਾ ਕੋਈ ਗੱਲ?
ਰਾਮੂਵਾਲੀਆ ਸਾਹਿਬ, ਜੇ ਐਨਡੀਏ ਦੀ ਸਰਕਾਰ ਬਣਦੀ ਤਾਂ ਮੰਨ ਲਈਏ ਤੁਹਾਨੂੰ ਕੋਈ ਵੱਡਾ ਪਦ ਮਿਲ ਸਕਦਾ?
ਮੈਂ ਮੇਰਾ ਕੋਈ ਅੱਜ ਰੌਲਾ ਨਹੀਂ, ਮੈਂ ਨਾ ਮੈਂ ਗੱਲ ਕਰਨੀ ਹੈ, ਨਾ ਮੈਂ ਆਪਦੇ ਪਦ ਦੇ, ਅੱਜ ਸਿਰਫ ਰਾਜੇ ਵੜਿੰਗ ਦੀ ਜਿੱਤ ਦੀ ਗੱਲ ਕਰਨੀ ਹੈ।
ਰਾਮੂਵਾਲੀਆ ਸਾਹਿਬ, ਤੁਸੀਂ ਗੱਲ ਕੀਤੀ ਰਾਜਾ ਵੜਿੰਗ ਦੀ। ਰਾਜੇ ਵੜਿੰਗ ਜੀ ਨੇ ਸਿਆਸਤ 'ਚ ਕਦੇ ਟਰੈਵਲ ਏਜੰਟਾਂ ਬਾਰੇ ਗੱਲ ਨਹੀਂ ਕੀਤੀ ਹੈਗੀ।
ਹਾਂ ਹਾਂ, ਪਰ ਉਹਨੇ ਮੇਰੇ ਨਾਲ ਕੀਤੀ ਹੈ, ਮੇਰੇ ਨਾਲ ਕੀਤੀ ਹੈ।
ਤੁਸੀਂ
ਮੈਂ ਪਿੰਡ ਗਿਆ ਸੀ, ਉਹਨੇ ਕਿਹਾ ਸੀ ਜਦੋਂ ਤੁਸੀਂ ਕਹੇਗਾ ਮੈਂ ਇਹਦੇ ਤੇ ਮੋਸ਼ਨ ਲਿਆਉਂਗਾ, ਪਰ ਅਸੀਂ ਪ੍ਰੈਸ ਕਰਦੇ ਪਹਿਲਾਂ ਮੁੱਖ ਮੰਤਰੀ ਹਾਊਸ ਵੱਲੋਂ ਯੂਨੈਨਿਮਸ ਮਤਾ ਕਰਨ ਲਈ ਲਿਆਵੇ। ਉਹ ਨਹੀਂ ਲਿਆਇਆ।
ਇਹ ਲੀਡਰ ਤਾਂ ਵਾਅਦੇ ਕਰਦੇ ਹੀ ਹੈ ਜੀ ਚੁਣਾਵਾਂ 'ਚ।
ਚਲੋ ਮੈਨੂੰ ਉਹ 'ਤੇ ਇਤਬਾਰ ਹੈ ਉਹਦੇ ਤੇ, ਔਰ ਦੇ ਲੁਧਿਆਣੇ ਨੂੰ ਵੀ ਕਰਨਾ ਚਾਹੀਦਾ। ਇਹ ਬੰਦਾ ਜਿਹਨੇ ਦੇਸ਼ ਦੇ ਨਬਜ਼ ਨੂੰ ਪਛਾਣਿਆ, ਉਹ ਕੁਦਰਤੀ ਸਭ ਤੋਂ ਚੰਗਾ ਕੈਂਡੀਡੇਟ ਲੁਧਿਆਣੇ ਨੂੰ ਮਿਲਿਆ। ਕਿਉਂ ਪੁਨੀਤ ਸਾਹਿਬ?
ਰਾਮੂਵਾਲੀਆ ਸਾਹਿਬ, ਰਾਮੂਵਾਲੀਆ ਸਾਹਿਬ, ਜਿਹੜੇ ਅ, ਰਵਨੀਤ ਬਿੱਟੂ ਤੇ ਪੱਪੀ ਪ੍ਰੈਸ਼ਰ ਦੇ ਬਿਆਨ ਆ ਰਹੇ ਨੇ ਜੀ ਚੰਗੇ ਮਾੜੇ ਵੜਿੰਗ ਸਾਹਿਬ ਨੂੰ ਲੈ ਕੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਗੱਲ ਇਹ ਹੈ, ਮੈਂ ਬੇਨਤੀ ਕਰੂੰਗਾ ਵੀ ਸਰਦਾਰ, ਚਲੋ ਮੈਂ ਨਾਂ ਨਹੀਂ ਲੈਂਦਾ, ਜਿਹੜੇ ਕੈਂਡੀਡੇਟ ਸਾਹਿਬ ਹੈ, ਤੁਸੀਂ ਹੁਣ ਬੀਜੇਪੀ 'ਚ ਖੜ੍ਹ ਗਏ। ਸਹੁਰੇ ਥੋੜ੍ਹਾ ਚਿਰ ਹੀ ਚੰਗੇ ਲੱਗਦੇ ਆ ਕੁੜੀਓ, ਪਰ ਪੇਕਿਆਂ ਨੂੰ ਇੰਨੀਆਂ ਗਾਲਾਂ ਨਹੀਂ ਕੱਢੀ ਦੀਆਂ ਵੀ ਜੇ ਨਿਕਲ ਜੇ ਤਾਂ ਮੁੜ ਕੇ ਨਾ ਕੋਈ ਝੱਲੇ। ਮੈਂ ਬਿੱਟੂ ਨੂੰ ਰਾਇ ਦਿੰਦਾ, ਪੇਕਿਆਂ ਨੂੰ ਗਾਲਾਂ ਨਾ ਕੱਢ। ਇਹ ਤੇਰੇ ਦਾਦੇ ਨੇ, ਤੇਰੇ ਪਿਓ ਨੇ ਤੇ ਤੂੰ ਇਹਨਾਂ ਪੇਕਿਆਂ ਦੀ ਖੱਟੀ ਖਾਧੀ ਹੈ। ਆਹਦਾ ਨਵਾਂ ਨਵਾਂ ਚਾਅ ਹੈ, ਇਹ ਲਹਿ ਜੂਗਾ। ਨਾਲੇ ਜਿਹੜਾ ਪਾਊਡਰ ਜਿਹਾ ਹੁੰਦਾ ਨਾ, ਉਹ ਪਹਿਲੇ ਮੀਂਹ ਦੇ ਛੜਾਕੇ 'ਚ ਹੀ ਲਹਿ ਜਾਂਦਾ, ਸਿਆਣ ਨਹੀਂ ਹੁੰਦੀ।
ਰਾਮੂਵਾਲੀਆ ਸਾਹਿਬ, ਸਰਕਾਰ ਕੇਂਦਰ ਦੇ ਵਿੱਚ ਕਿਸੇ ਪਾਰਟੀ ਦੀ ਬਣੇ, ਪਰ ਤੁਸੀਂ ਜਿਹੜੇ ਮੁੱਦੇ ਚੱਕ ਰਹੇ ਹੋ, ਜਿਵੇਂ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਫਸ ਰਹੇ ਨੇ, ਉਹਨਾਂ ਉੱਪਰ ਕੋਈ ਨਾ ਕੋਈ ਕਾਨੂੰਨ ਜ਼ਰੂਰ ਬਣਨੇ ਚਾਹੀਦੇ ਨੇ, ਸਖਤ ਜਿਹੜੇ ਕਾਨੂੰਨ ਬਣ ਕੇ ਲਾਗੂ ਹੋਣ।
ਮੈਂ ਜੇ ਐਤਕੀ ਇਹ ਜਿੱਤ ਤੁਸੀਂ ਜਿਤਾ ਦਿੰਦੇ ਆ, ਮੈਂ ਤਾਂ ਸ਼ਾਬਾਸ਼ ਤੁਹਾਨੂੰ ਕਹਿਣਾ ਵੀ ਤੁਸੀਂ ਮੈਨੂੰ ਸ਼ੱਕ ਸੀ ਵੀ ਮੇਰੇ ਪੇਕੇ ਲੁਧਿਆਣੇ ਥੋੜ੍ਹਾ ਜਿਹਾ ਠਿੱਠ ਕਰਨਗੇ, ਹਲੇ ਤਾਈਂ ਤਾਂ ਕੀਤਾ ਨਹੀਂ, ਉਹ ਤੁਸੀਂ ਕਰਦੇ ਹੁੰਦੇ ਆ।
ਜੀ।
ਪਰ ਮੈਂ ਬਿਲਕੁਲ ਕਹਿਣਾ, ਜਿਹੜਾ ਬੰਦਾ ਧਿਆਨ ਦਿਓ, ਫਰਜ਼ ਕੀ ਹੈ ਰਾਜਨੀਤੀ ਦਾ? ਫਿਕਰ, ਫਰਜ਼ ਦੇ ਵਿੱਚ ਫਿਕਰ ਚਾਹੀਦਾ, ਫਿਕਰ 'ਚ ਫਾਇਦਾ ਚਾਹੀਦਾ ਕਿਹਦਾ? ਲੋਕਾਂ ਦਾ। ਅਸੀਂ ਉਹ ਕੀਤੀ ਹੈ, ਸਾਡੇ ਤੇ ਬੜੀ ਕਿਰਪਾ ਮਹਾਰਾਜ ਦੀ, ਹੁਣ ਵੀ ਕਰਾਂਗੇ। ਇਹਨੂੰ ਇਹ ਤੋਂ ਮੈਂ ਚੱਜ ਨਾਲ ਕਹਿਣਾ, ਇਹਨਾਂ ਕੋਲੋਂ ਬਹਿਸ ਕਰਾ ਦੂੰ ਮੈਂ ਇੱਕ ਘੰਟਾ, ਲੋਕਾਂ ਦੀ ਲੋਕਾਂ ਤੋਂ ਲੁੱਟ ਨਾ ਹੋਵੇ ਕਦੇ ਇਹਦੇ ਤੇ ਹੱਥ। ਮੈਂ ਤੁਹਾਨੂੰ ਜ਼ਰੂਰ ਕਹਿਣਾ ਹੱਥ ਬੰਨ੍ਹ ਕੇ, ਵੀਰ ਜੀ ਤੁਸੀਂ ਕਦੇ ਐਗਜ਼ਾਮਨ ਕਰਿਓ ਕਿ ਕਿਵੇਂ ਲੋਕ ਲੁੱਟੇ ਜਾ ਰਹੇ ਹੈ, ਕਿਵੇਂ ਮੈਂ ਸੱਤਾਂ ਦੀ ਫੋਟੋ ਦਿੱਤੀ ਹੈ ਨਾ, ਉਹ ਹਿੰਦੂ ਮਾਂ ਕਹਿੰਦੀ ਕਹਿੰਦੀ ਵੀਰਿਆ ਮੇਰਾ ਪੁੱਤ ਲਿਆ ਦੇ ਮੱਕੀ, ਕਹਿੰਦਾ ਇੱਕੋ ਭੈਣ ਰੱਖੜੀਆਂ ਵੇਲੇ ਆਉਂਦੀ ਹੈ, ਉਹਦੀ ਫੋਟੋ ਤੇ ਰੱਖੜੀ ਰੱਖ ਕੇ ਆਪ ਹੀ ਸੌ ਦਾ ਨੋਟ ਜੇਬ 'ਚ ਪਾ ਕੇ ਮੁੜ ਜਾਂਦੀ ਆ, ਵੀਰ ਨੇ ਦੇਤਾ। ਆਹ ਮੇਰੀ ਧੀ ਦਾ ਹਾਲ ਆ। ਕੌਣ ਹਿਲਦਾ ਹੈ?
ਪਰ ਰਾਮੂਵਾਲੀਆ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਇਹ ਇੰਨਾ ਨੈਕਸਸ ਫੈਲ ਚੁੱਕਿਆ ਤੇ ਪਿੱਛੇ ਕਾਰਨ ਕਿਸ ਨੂੰ ਮੰਨਦੇ ਹੋ ਤੁਸੀਂ?
ਕਾਰਨ ਵੀ ਕਈ ਵਾਰੀ ਨਾ ਬੰਦਾ ਬਾਹਲਾ ਚਾਂਵਲਿਆ ਵਿਆ, ਉਹ ਮਿੱਠੇ ਦੀ ਥਾਂ 'ਤੇ ਜ਼ਹਿਰ ਪੀ ਜਾਂਦਾ ਹੈ। ਪੰਜਾਬ ਦੇ ਮੁੰਡਿਆਂ 'ਚ ਇੱਕ ਹੋੜ ਲੱਗ ਗਈ। ਇਹ ਵੀ ਲੰਮੀਆਂ ਕਹਾਣੀਆਂ ਕਿਤੇ ਊਂ ਬਹਿ ਕੇ ਕਰਾਂਗੇ। ਮੈਨੂੰ ਉਹ ਦੱਸ ਦਿਓ, ਇੱਥੇ ਅਕਾਲੀ ਦਲ ਆਇਆ, ਬਾਦਲ ਆਇਆ, ਪਿੰਡਾਂ 'ਚੋਂ ਆਇਆ, ਕੋਈ ਇੱਕ ਸੈਮੀਨਾਰ ਕਰਾਇਆ ਵੀ ਤੁਸੀਂ ਬਚਣਾ ਕਿਵੇਂ ਹੈ? ਅਸੀਂ ਤਾਂ ਮੈਂ ਕਿਤੇ ਵੀ ਹੈ, ਮੈਂ ਮੈਨੂੰ ਤਾਂ ਉਲਾਂਭੇ ਵੀ ਆਏ, ਇਹਨੂੰ ਆਉਂਦੀ ਗੱਲ ਟਰੈਵਲ ਏਜੰਟਾਂ ਦੀ ਹੈ, ਫਿਰ ਕੀ ਹੋ ਗਿਆ? ਇਹ ਛੋਟੀ ਗੱਲ ਹੈ, ਇਹ ਚੱਜ ਦੀ ਆਉਂਦੀ ਹੈ। ਜੇ ਕੋਈ ਆਪਦਾ ਕੜਾਹ ਵੰਡ ਕੇ ਵੰਡ ਕੜਾਹ ਬਣਾ ਕੇ ਵੰਡ ਦੇਵੇ ਤੇ ਆਪ ਇੰਨਾ ਵੀ ਨਾ ਖਾਵੇ, ਤੇ ਜਿਹੜੀ ਦੂਜੀ ਨੂੰ ਗਲੱਪੇ ਖਾ ਗਈ ਉਹਦੇ ਨਾਲੋਂ ਤਾਂ ਚੰਗੇ ਆ।
ਰਾਮੂਵਾਲੀਆ ਸਾਹਿਬ, ਹੁਣ ਦੋ ਢਾਈ ਸਾਲ ਤੱਕ ਫਿਰ ਅਸੈਂਬਲੀ ਇਲੈਕਸ਼ਨ ਵੀ ਆਣੇ ਆ, ਉਹ 'ਚ ਕੀ ਲੋਕ ਅਹ, ਆਪਣੀ ਤੁਹਾਡੀ ਪਾਰਟੀ ਜਿਹੜੀ ਹੈ ਕੰਟੈਸਟ ਕਰੇਗੀ ਜਾਂ ਸਮਰਥਨ ਦੇਗੀ?
ਹਾਂ, ਮੈਂ ਉਹਦੇ 'ਚ ਮੈਂ ਹਿੱਸਾ ਲਵਾਂਗਾ।
ਮਤਲਬ ਪਾਰਟੀ ਹਿੱਸਾ ਲੈ,
ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ, ਆਹ ਮੁੱਕ ਜਾਣ ਦਿਓ। ਮੈਂ ਪਲਾਨ ਬਣਾ ਲਿਆ ਹੈ, ਇਹ ਚੋਣਾਂ ਮੁੱਕ ਕੇ ਮੈਂ ਇੱਕ ਇਹੋ ਜਿਹੀ ਲਹਿਰ ਚਲਾਵਾਂਗਾ, ਘੱਟੋ ਘੱਟ ਗਿਆਰਾਂ ਜ਼ਿਲ੍ਹਿਆਂ 'ਚ ਐ ਹੋ ਜਾਊਗਾ ਵੀ ਆਹ ਕੁਛ ਹੈ।